Neetu Shatran Wala, ਹਾਏ ਕੈਸਾ ਮੂੰਹ ਹੈ, ਬੜਾ ਪਿਆਰਾ ਫੇਸ ਹੈ। ਸੌਰੀ, ਫੇਸ ਕਹਿਣਾ ਸੀ, ਮੂੰਹ ਕਹਿ ਹੋ ਗਿਆ। Neetu Shatran Wala ਸ਼ਟਰ ਸੁੱਟ ਕੇ ਇੱਥੇ ਹੀ ਬਹਿ ਗਿਆ। ਇੱਕ ਵਾਰੀ ਮੇਰੇ ਭਰਾ ਵਾਸਤੇ ਤਾੜੀਆਂ ਮਾਰੋ, ਬੜੀ ਅੱਛੀ ਰੂਹ ਦਾ ਮਾਲਕ ਹੈ। ਤੁਸੀਂ ਇਹ ਦੇਖੋ, ਜਿਹੜਾ ਬੰਦਾ ਹਰ ਬੰਦੇ ਦੇ ਚਿਹਰੇ ਤੇ ਖੁਸ਼ੀ ਲਿਆ ਦਿੰਦਾ ਹੈ, ਹਾਸਾ ਲਿਆ ਦਿੰਦਾ, ਉਹਦੇ ਨਾਲੋਂ ਵਧੀਆ ਬੰਦਾ ਕੀ ਹੋ ਸਕਦਾ ਕੋਈ, ਹੈਨਾ? ਮੇਰਾ ਭਰਾ ਨਾ ਭਰਾਵਾ, ਇਦਾਂ ਨਹੀਂ, ਮੈਂ ਹਜੇ ਬਜ਼ੁਰਗ ਨਹੀਂ ਆ, ਮੈਂ ਠੀਕ ਹਾਂ। I am only 43 years old, still young. Neetu, ਇੱਕ ਤੇ ਪਿਆਰ,
ਦੂਜਾ ਬੇਸ਼ੁਮਾਰ,
ਤੂੰ ਹੈ ਬਿਮਾਰ ਤੇ ਮੈਨੂੰ ਨਾ ਕਰਦੀ ਬਿਮਾਰ ਹੈ। ਐਸਾ ਭਰਾ ਸਾਡਾ ਹਰ ਕੰਮ 'ਚ ਹੱਥ ਪਾਉਂਦਾ। ਚੋਣਾਂ ਆ ਗਈਆਂ, ਚਲੋ ਵੋਟਾਂ ਤੇ ਖੜੋ ਜਾਂਦੇ। ਕਲਾਕਾਰ ਆ ਗਿਆ, ਚਲੋ ਗਾਣਾ ਹੀ ਗਾ ਦਿੰਦੇ। ਐਕਟਰ ਆ ਗਿਆ, ਚਲੋ ਐਕਟਿੰਗ ਹੀ ਕਰ ਦਿੰਦੇ। ਇਹ ਪਹਿਲਾ ਹਰਫਨ ਮੌਲਾ ਕਲਾਕਾਰ, ਇਹਨੂੰ ਹਰ ਹਰ ਚੀਜ਼ ਆਉਂਦੀ। ਵਾਹ! ਔਰ ਸਭ ਤੋਂ ਅੱਛੀ ਗੱਲ ਇਹ ਹੈ ਨੀਟੂ, ਮੈਂ ਸੱਚੀ ਕਹਿੰਦਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਕਿਉਂਕਿ ਇਹਦਾ ਦਿਲ ਸੱਚਾ ਹੈ। ਮੈਂ ਪਹਿਲਾਂ ਗੱਲ ਕਹਿ ਕੇ ਹਟਿਆ, ਜਿਹੜਾ ਬੰਦਾ ਹਰ ਕਿਸੇ ਮੂੰਹ ਦੇ ਉੱਤੇ ਖੁਸ਼ੀ ਲਿਆ ਦਿੰਦਾ, ਉਹਦੇ ਨਾਲੋਂ ਵਧੀਆ ਬੰਦਾ ਕੌਣ ਹੋ ਸਕਦਾ? ਇਹਨੂੰ ਵੇਖ ਕੇ ਕਿਸੇ ਨੂੰ ਗੁੱਸਾ ਨਹੀਂ ਚੜਦਾ, ਇਹਨੂੰ ਵੇਖ ਕੇ ਸਾਰਿਆਂ ਨੂੰ ਹਾਸਾ ਆਉਂਦਾ ਹੈ, ਹੱਸਦੇ ਨੇ ਲੋਕੀ ਇਹਨੂੰ ਵੇਖ ਕੇ। ਤੇ ਅੱਲਾਹ ਪਾਕ ਨੇ, ਮਾਤਾ ਰਾਣੀ ਨੇ, ਉਸ ਪਰਮਪਿਤਾ ਪਰਮੇਸ਼ਵਰ ਨੇ ਇਹ ਬੰਦਾ ਬਹੁਤ ਅੱਛਾ ਧਰਤੀ ਤੇ ਲੈ ਕੇ ਆਂਦਾ, ਜਿਹਨੂੰ ਦੇਖ ਕੇ ਸਾਰੇ ਹੱਸ ਪੈਂਦੇ, ਹੈਨਾ? ਇੱਕ ਵਾਰੀ ਮੇਰੇ ਭਰਾ ਲਈ ਤਾੜੀਆਂ, Neetu Shatran Wala। ਮਾਲਕ ਦੁਬਾਰਾ ਤੋਂ ਇਹਦੀ ਸ਼ਟਰਾਂ ਦੀ ਦੁਕਾਨ ਚਲਾਵੇ, ਦੂਸਰੇ ਕੰਮ ਕਰਨੋਂ ਤਾਂ ਹਟੇ। ਨਹੀਂ, ਚੱਲ ਇੱਕ ਸਥਾਈ ਗਾਉਣੀ ਤੂੰ, ਠੀਕ ਹੈ?
ਚਲੋ ਚਲ, ਛੇਤੀ ਗਾਓ, ਛੇਤੀ।
ਇੱਕ ਤੇ ਪਿਆਰ, ਦੂਜਾ ਬੇਸ਼ੁਮਾਰ, ਤੀਜਾ ਬਾਬਾ ਜੀ ਤੁਹਾਡੇ ਨਾਲ ਹੋ ਗਿਆ। ਹੋ ਗੱਲ ਹੈ ਪਿਆਰਾਂ ਵਾਲੀ ਸੱਜਣਾ ਵੇ, ਤੇਰੇ ਲਈ ਮੈਂ ਹਿਜਰ ਚ ਛੇੜੀ, ਕੈਸੇ ਜੁੜ ਗਏ ਨੇ ਜਾ ਕੇ। ਬੰਟੀ ਬਾਬਾ ਜੀ ਸਾਨੂੰ ਲਾਇਓ ਚਰਨਾਂ ਨਾਲ ਜੀ। ਸੋ ਸਰਕਾਰ ਦੀ ਰਹਿਮਤ ਔਰ ਇਹ ਸਾਡੇ ਉਸਤਾਦ ਜੀ saleem ਭਾਜੀ, ਜਿਨ੍ਹਾਂ ਨੇ ਪਹਿਲੀ ਭੇਟ ਸੀਗੀ ਮੇਲਾ ਮਈਆ ਦਾ। ਮੇਲਾ ਐਸਾ ਜਗ੍ਹਾ ਤੇ ਲੱਗਾ, ਐਸਾ ਪੂਰੇ ਹਿੰਦੁਸਤਾਨ 'ਚ ਵੀ ਮਾਤਾ ਚਿੰਤਪੁਰਨੀ ਦਾ ਮੇਲਾ ਲੱਗ ਗਿਆ। ਸੋ ਪਹਿਲੀ ਭੇਟ ਸੁਣ ਕੇ ਨਾ ਮੈਂ ਇਹਨਾਂ ਦਾ ਹੱਥ ਚੁੰਮਿਆ ਸੀਗਾ, ਬਸ ਮੈਂ ਉਦੋਂ ਦਾ ਚੁੰਮਦਾ ਆ ਰਿਹਾ, ਅੱਜ ਤੱਕ ਵੀ ਚੁੰਮੀ ਜਾਂਦਾ। ਦੇਵੀ ਤਲਾਬ ਮੰਦਿਰ ਦੀ ਗੱਲ ਹੈ ਜੀ। ਇਹਨਾਂ ਨੂੰ ਮੈਂ ਕਿਹਾ ਮੈਂ ਇੱਥੇ ਖੜਾ ਰਹੇਗਾ, ਕਹਿੰਦੇ ਕੀ ਕਰਨਾ ਤੂੰ? ਮੈਂ ਕਿਹਾ ਜੀ ਮੈਂ ਤੁਹਾਡਾ ਹੱਥ ਚੁੱਕ। ਕਹਿੰਦੇ ਭਰਾਵਾ ਦੇਖੀ ਦੰਦੀ ਨਾ ਵੱਢ ਦੀਂ।
ਬੜਾ ਪਿਆਰਾ ਭਰਾ ਸਾਡਾ। Thank you Neetu, please ਆਪਣੀ ਜਗ੍ਹਾ ਜਿੱਥੇ ਮਿਲਦੀ ਆ ਬਹਿ ਜਾਓ।
ਮੁਹੱਬਤ ਹੈ ਇਹਦੇ ਨਾਲ, ਪਿਆਰ ਹੈ।